ਲਓ ਬਈ ਸੱਜਣੋ, ਅੱਜ ਤੁਹਾਡੇ ਲਈ ਲੈ ਕੇ ਆਇਆ ਟੌਪ ਦੀ ਡੀਲ। ਬਾਈਆਂ ਕੋਲੇ ਦੋ ਬੱਚੇ ਨੇ, ਟੌਪ ਦੀਆਂ ਬਲੱਡ ਲਾਈਨਾਂ ਨੇ ਤੇ ਦੋਨੋਂ ਹੀ ਸੇਲ ਨੇਗੇ। ਇੱਕ ਵਛੇਰਾ ਤੇ ਇੱਕ ਵਛੇਰੀ ਹੈ। ਇਹ ਜਿਹੜਾ ਤੁਸੀਂ ਸਾਹਮਣੇ ਸਕਰੀਨ ਤੇ ਦੇਖ ਰਹੇ ਹੋ, ਇਹ ਹੈ ਜੀ ਵਛੇਰਾ। ਉਮਰ ਹੈ ਸਿਰਫ ਉੱਨੀ ਮਹੀਨੇ ਤੇ ਰਾਜਰੂਪ ਦਾ ਬੱਚਾ ਇਹ, ਤੇ ਮਾਂ ਵੀ ਇਹਦੀ ਨੁਕਰੀ ਸੀ। ਟੌਪ ਦੀ ਬਲੱਡ ਲਾਈਨ ਹੈ ਦੋਨੇ ਪਾਸਿਓਂ। ਸਕਰੀਨ ਤੇ ਤੁਸੀਂ ਦੇਖੋ, ਖੜਨੀ ਕਰਨੀ ਦਾ ਬਹੁਤ ਚੰਗਾ ਇਹ। ਕੰਨ ਕੁੰਨ ਪੂਰਾ ਸੋਹਣਾ ਲੱਗਿਆ ਹੋਇਆ, ਨੈਕ ਬਣਤਰ ਬਹੁਤ ਸੋਹਣੀ ਹੈ, ਹੱਡਾਂ ਪੈਰਾਂ ਦਾ ਖੁੱਲ੍ਹਾ। ਤੇ ਜੇ ਕਿਸੇ ਸੱਜਣ ਨੇ ਲੈਣਾ ਹੋਵੇ, ਬਾਈਆਂ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਪੈਰ ਸੁੰਬੇ ਦਾ ਬਹੁਤ ਸੋਹਣਾ ਇਹ। ਸ਼ਹਿਰ ਪੈ ਜਾਂਦਾ ਜੀ ਤਲਵੰਡੀ ਸਾਬੋ, ਜ਼ਿਲ੍ਹਾ ਪੈ ਜਾਂਦਾ ਬਠਿੰਡਾ। ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਬਾਈਆਂ ਨਾਲ ਜਦੋਂ ਮਰਜ਼ੀ ਸੰਪਰਕ ਕਰ ਲਿਓ। ਦੇਖੋ ਤੁਸੀਂ ਬੱਚੇ ਦੀ ਚਾਲ ਦੇਖੋ, ਉੱਨੀ ਮਹੀਨਿਆਂ ਦਾ ਜੇ ਇਹਦੀ ਉਮਰ ਹੋਈ ਹੈਗੀ, ਰਾਜਰੂਪ ਦਾ ਇਹ ਬੱਚਾ ਹੈਗਾ। ਕੱਦ ਕਾਠ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਐਗਜ਼ੈਕਟ ਬਾਈਆਂ ਨੂੰ ਪਤਾ ਨਹੀਂ ਸੀ ਇਸ ਟਾਈਮ ਵੀ ਕਿੰਨਾ ਹੈਗਾ। ਜੇ ਕੋਈ ਸੱਜਣ ਚਾਹੇ ਤਾਂ ਉਹ ਮਿਣ ਵੀ ਸਕਦਾ ਬਾਈ ਕਹਿੰਦੇ। ਵੈਸੇ ਇੱਕ ਗੱਲ ਹੈਗੀ ਹੈ ਵੀ ਰਾਜਰੂਪ ਦੇ ਬੱਚਿਆਂ ਦੇ ਕੱਦ ਕਾਠ ਬਹੁਤ ਨੇਗੇ, ਹੱਡਾਂ ਪੈਰਾਂ ਦੇ ਵੀ ਖੁੱਲ੍ਹੇ ਨੇ ਤੇ ਕੰਨ ਕਣੌਤਰੀ ਦੇ ਵੀ ਬਹੁਤ ਚੰਗੇ ਨੇਗੇ। ਪਿੱਠ ਪੁੜੇ ਦਾ ਪੂਰਾ ਸਾਫ਼ ਹੈ। ਦੇਖੋ ਤੋਰਾ ਦੇਖੋ ਤੁਸੀਂ, ਐ ਪੈਰ ਪੂਰੇ ਸੋਹਣੇ ਧਰਦਾ ਚਾਰੇ, ਪੈਰ ਸੁੰਬੇ ਦਾ ਪੂਰਾ ਸਾਫ਼ ਹੈ। ਜੇ ਕਿਸੇ ਸੱਜਣ ਨੇ ਲੈਣਾ ਹੋਵੇ ਤਾਂ ਤੁਸੀਂ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ, ਬਾਈਆਂ ਨਾਲ ਸੰਪਰਕ ਕਰ ਲਿਓ। ਨਾਲੇ ਤੁਹਾਨੂੰ ਬਾਈਆਂ ਦੀ ਵਛੇਰੀ ਦਿਖਾਵਾਂਗੇ। ਵਛੇਰੀ ਦੀ ਉਮਰ ਹੈ ਸਿਰਫ ਸਤਾਰਾਂ ਮਹੀਨੇ ਤੇ ਇਹਦੀ ਉਮਰ ਹੈ ਉੱਨੀ ਮਹੀਨੇ। ਦੋਨੋਂ ਹੀ ਸੇਲ ਨੇ। ਜੇ ਕਿਸੇ ਸੱਜਣ ਨੇ ਇਕੱਠੇ ਲੈਣੇ ਹੋਣ ਤਾਂ ਇਕੱਠੇ ਵੀ ਲੈ ਸਕਦਾ, ਜੇ ਇਕੱਲੇ ਇਕੱਲੇ ਲੈਣੇ ਹੋਣ ਤਾਂ ਇਕੱਲੇ ਇਕੱਲੇ ਵੀ ਦੇ ਦੇਣਗੇ ਬਾਈ। ਤੁਸੀਂ ਬਾਈਆਂ ਨਾਲ ਸੰਪਰਕ ਕਰ ਲਿਓ, ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ। ਬਾਕੀ ਤੁਹਾਨੂੰ ਸਾਰਾ ਇੱਕ ਵਾਰੀ ਅਸੀਂ ਦੁਬਾਰੇ ਵੀ ਦਿਖਾਈ ਜਾਂਦੇ ਹਾਂ ਜੀ। ਤੋਰਾ ਦੇਖੋ ਤੁਸੀਂ ਬੱਚੇ ਦਾ ਕਿੰਨਾ ਵਧੀਆ, ਕੱਦ ਕਾਠ ਹੱਡਾਂ ਪੈਰਾਂ ਦਾ ਪੂਰਾ ਖੁੱਲ੍ਹਾ ਜਿਵੇਂ ਤੁਹਾਨੂੰ ਅਸੀਂ ਦੱਸਿਆ। ਤੇ ਰਾਜਰੂਪ ਦਾ ਇਹ ਬੱਚਾ, ਮਾਂ ਵਾਲੀ ਸਾਈਡ ਤੋਂ ਵੀ ਇਹਦੀ ਮਾਂ ਵੀ ਨੁਕਰੀ ਸੀਗੀ। ਮਤਲਬ ਜੇ ਕਿਸੇ ਘਰੇ ਰੱਖਣ ਵਾਸਤੇ ਲੈਣਾ ਹੈ ਕਿਸੇ ਨੇ ਤਾਂ ਟੌਪ ਦੀ ਬਲੱਡ ਲਾਈਨ ਹੈ, ਬੇਝਿਜਕ ਹੋ ਕੇ ਲੈ ਸਕਦੇ ਹੋ ਤੁਸੀਂ ਬਾਈਆਂ ਤੋਂ। ਬਾਕੀ ਆਪਣੀ ਤਸੱਲੀ ਕਰ ਲਿਓ ਇੱਕ ਵਾਰੀ। ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਸਾਰੀ ਗੱਲਬਾਤ ਮਾਲ ਮੁੱਲ ਦੀ ਬਾਈਆਂ ਨਾਲ ਕਰ ਸਕਦੇ ਹੋਗੇ। ਬਾਕੀ ਤੁਹਾਨੂੰ ਅੱਗੇ ਅਸੀਂ ਵੀਡੀਓ 'ਚ ਦੂਸਰੀ ਵਛੇਰੀ ਦਿਖਾਵਾਂਗੇ ਹੁਣ। ਵਛੇਰੀ ਵੀ ਬਹੁਤ ਟੌਪ ਦੀ ਹੈ ਬਾਈਆਂ ਦੀ। ਵਛੇਰੀ ਦੀ ਉਮਰ ਹੈ ਸਤਾਰਾਂ ਮਹੀਨੇ ਅਜੇ। ਤੁਸੀਂ ਇੱਕ ਵਾਰੀ ਇਹਦੀ ਸਾਰਾ ਤੁਹਾਨੂੰ ਅਸੀਂ ਚਲਾ ਕੇ ਦਿਖਾਉਣੇ ਆ। ਇਹ ਸਕਰੀਨ ਤੇ ਇਹਦੀ ਝਲਕ ਦੇਖੋ ਤੁਸੀਂ ਸਾਰੀ ਚੱਲਦੇ ਦੀ। ਉਸ ਤੋਂ ਬਾਅਦ ਤੁਹਾਨੂੰ ਅਸੀਂ ਅਗਲੇ ਜਾਨਵਰ ਦੀ ਵੀਡੀਓ ਦਿਖਾਵਾਂਗੇ। ਲਓ ਬਈ ਸੱਜਣੋ, ਹੁਣ ਦਿਖਾਵਾਂਗੇ ਤੁਹਾਨੂੰ ਅਸੀਂ ਵਛੇਰੀ ਦੀ ਵੀਡੀਓ। ਇਹ ਹੈਗੀ ਜੀ ਬਸ਼ਰ ਵਛੇਰੀ।
ਇਹ ਬੇਤਾਬ ਘੋੜੇ ਦੀ ਬੱਚੀ ਹੈ ਜੀ, ਮਾਂ ਇਹਦੀ ਨੌਕਰੀ ਸੀ। ਬੇਤਾਬ ਬਾਰੇ ਤਾਂ ਸਾਰੇ ਹੀ ਜਾਣਦੇ ਨੇ, ਬਾਈ ਅਮਰਜੀਤ ਸਿੰਘ ਧਾਲੀਵਾਲ ਵਾਲੇ, ਧਾਲੀਵਾਲ ਸਟੱਡ ਫਾਰਮ ਦਾ ਸ਼ਿੰਗਾਰ ਸੀ ਉਹ, ਜਿਹਨੂੰ ਕਦੇ ਨਹੀਂ ਭੁੱਲਿਆ ਜਾ ਸਕਦਾ। ਉਸ ਦੀ ਬੱਚੀ ਹੈ ਇਹ। ਕੱਦ ਕਾਠ ਤੁਸੀਂ ਦੇਖੋ ਸਕਰੀਨ ਤੇ, ਸਾਰਾ ਤੁਹਾਡੇ ਸਾਹਮਣੇ ਹੀ ਹੈ। ਪਿੱਠ ਪੁੜੇ ਦੀ ਪੂਰੀ ਸਾਫ਼ ਹੈ, ਕੰਨ ਕਨੌਤਰੀ ਬਹੁਤ ਚੰਗੀ ਹੈ ਇਹਦੀ, ਹੱਡਾਂ ਪੈਰਾਂ ਦੀ ਖੁੱਲ੍ਹੀ ਹੈ, ਮਤਲਬ ਵਧੀਆ ਘੋੜੀ ਬਣਨ ਵਾਲੀ ਹੈ ਇਹ। ਸਤਾਰਾਂ ਮਹੀਨੇ ਦੀ ਉਮਰ ਇਸ ਟਾਈਮ ਹੋ ਚੁੱਕੀ ਹੈ। ਇਹ ਵੀ ਸੇਲ ਲਈ ਬਾਈ ਕਹਿੰਦੇ ਵੀ ਅਸੀਂ ਦੇ ਦਿਆਂਗੇ, ਜੇ ਕਿਸੇ ਸੱਜਣ ਨੇ ਲੈਣੀ ਹੋਵੇ ਤਾਂ ਤੁਸੀਂ ਬਾਈਆਂ ਦੇ ਮੋਬਾਈਲ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਬਲੱਡ ਲਾਈਨ ਦਾ ਤੁਹਾਨੂੰ ਪਤਾ ਹੀ ਹੈ, ਬੇਤਾਬ ਦੀ ਬੱਚੀ ਹੈ ਇਹ ਅਤੇ ਮਾਂ ਇਹਦੀ ਨੌਕਰੀ ਘੋੜੀ ਸੀਗੀ। ਅਤੇ ਬਾਈਆਂ ਨਾਲ ਮੋਬਾਈਲ ਨੰਬਰ 'ਤੇ ਸੰਪਰਕ ਕਰ ਲਿਓ। ਇਹ ਆ ਗਏ ਜੀ ਦੋਨੋਂ ਜਾਨਵਰ ਜਿਹੜੇ ਸੇਲ ਕਰਨੇ ਨੇ ਬਾਈਆਂ ਨੇ। ਕੋਈ ਵੀ ਸੱਜਣ ਬੇਝਿਜਕ ਹੋ ਕੇ ਬਾਈਆਂ ਨਾਲ ਗੱਲ ਕਰ ਸਕਦਾ ਅਤੇ ਬਾਈਆਂ ਤੋਂ ਪੁੱਛ ਸਕਦਾ। ਹੋਰ ਵੀ ਕੋਈ ਜੇ ਚੀਜ਼ ਪੁੱਛਣੀ ਹੋਵੇ, ਕੋਈ ਡਿਟੇਲ ਰਹਿ ਗਈ ਹੋਵੇ ਤਾਂ ਤੁਸੀਂ ਬਾਈਆਂ ਨਾਲ ਸੰਪਰਕ ਕਰ ਲਿਓ। ਬਾਈਆਂ ਦਾ ਮੋਬਾਈਲ ਨੰਬਰ ਹੈ ਜਿਹੜਾ ਸਕਰੀਨ 'ਤੇ ਚੱਲ ਰਿਹਾ। ਸ਼ਹਿਰ ਤਲਵੰਡੀ ਸਾਬੋ ਹੈ ਜੀ, ਜ਼ਿਲ੍ਹਾ ਪੈ ਜਾਂਦਾ ਬਠਿੰਡਾ।